ਦੇ ਮੂੰਹ ਦੇ ਉੱਤੇ ਇੱਕ ਕਰਾਰੀ ਚਪੇੜ ਆ ਜਾਖੜ ਸਾਹਿਬ ਚੰਨੀ ਸਾਹਿਬ ਇਹ ਜਿਹੜੇ ਬੰਦੇ ਬੇਤੁਕੀ ਸਟੇਟਮੈਂਟਾਂ ਦਿੰਦੇ ਜਿਹੜਾ ਕਹਿੰਦਾ ਜੀ ਜੜੇ ਵੀ ਸੁਫਨੇ ਲੈਂਦੇ ਸਰਕਾਰ ਡੁੱਟ ਜਾਣੀ ਹੈ ਜੀ ਮਾਨ ਨੂੰ ਗੱਡੀ ਤੋਂ ਲਾ ਦੇਣਾ ਇਹਨਾਂ ਦੇ ਮੂੰਹ ਤੇ ਵੀ ਇੱਕ ਕਰਾਰੀ ਚਪੇੜ ਆ ਕਾਂਗਰਸੀਆਂ ਨੂੰ ਕਹਿੰਦਾ ਕਿ ਕਾਂਗਰਸੀ ਪ੍ਰਸਾਦ ਬਾਜਵੇ ਦਾ ਚੰਡੀਗੜ੍ਹ ਦੇ ਦਫ਼ਤਰ ਚੋਂ ਮੰਜਾ ਚੁੱਕ ਕੇ ਕੰਨ ਨੂੰ ਆਂ ਦੀ ਛੰਭ ਦੇ ਵਿੱਚ ਢਾ ਕੇ ਆਉਣ ਜਿੱਥੇ ਬੰਦਾ ਬੰਦਾ ਬੜੀ ਦੂਦ ਉਹਨੂੰ ਪਤਾ ਲੱਗੇ ਕਿ ਕਿੱਦਾਂ ਇਦਾਂ ਦੇ ਕਮੈਂਟ ਕਰੀਦੇ ਆ ਬਾਜੇ ਦਾ ਮੰਝਾ ਚੁੱਕਣ ਲਈ ਤਿੰਨ ਚਾਰ ਬੰਦਿਆਂ ਦੀ ਲੋੜ ਨਹੀਂ 10-15 ਕਾਗਜ਼ੀਆਂ ਦੀ ਲੋੜ ਪਊਗੀ ਉਹਨਾਂ ਨੂੰ ਹੁਣੇ ਆਪਣਾ ਉੱਥੋਂ ਦਾ ਮੰਝਾ ਚੁੱਕਣਾ ਚਾਹੀਦਾ ਆਮ ਆਦਮੀ ਪਾਰਟੀ ਦੀ ਬਹੁਤ ਵੱਡੀ ਜਿੱਤ ਹੋਈ ਆ ਤੇ ਜਿਹੜੀ ਜਿੱਤ ਹੋਈ ਆ ਇਹ ਸਦਾਤ ਭਗਵੰਤ ਸਿੰਘ ਮਾਨ ਜੀ ਜਿਹੜੇ ਪੰਜਾਬ ਦੇ ਮੁੱਖ ਮੰਤਰੀ ਨੇ ਉਨ੍ਹਾਂ ਦੀਆਂ ਪੰਜਾਬ ਪੱਖੀ ਨੀਤੀਆਂ ਦੀ ਜਿਹੜੀ ਉਹ ਜਿੱਤ ਹੋਈ ਐ ਪਿਛਲੇ ਸਵਾ 2 ਸਾਲ ਦੇ ਵਿੱਚ ਮਾਨ ਸਾਹਿਬ ਨੇ ਪੰਜਾਬ ਦੇ ਲੋਕਾਂ ਲਈ ਜਿਹੜੇ ਕੰਮ ਕੀਤੇ ਸੀਗੇ ਉਹਦਾ ਇੱਕ ਬਹੁਤ ਵੱਡਾ ਫਤਵਾ ਔਰ ਜਿਹੜੀਆਂ ਉਹਨਾਂ ਵਾਲੀਆਂ ਬਾਕੀ ਜਿਮਨੀ ਚੋਣਾਂ ਉਹ ਵੀ ਆਮ ਆਦਮੀ ਪਾਰਟੀ ਇਸੇ ਤਰ੍ਹਾਂ ਜੜਾ ਉਹ ਜਿੱਤੂਗੀ ਸੋ ਮੈਂ ਆਪਣੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਵਧਾਈ ਦਿੰਦਾ ਬੀਜਪੀ ਨੇ ਜੇਲ੍ਹ ਤੋਂ ਛੁਡਵਾ ਬੰਦ ਕੀਤੇ ਸਾਡੇ ਕੌਮੀ ਕਦਮਿੰਨਤ ਅਰਵਿੰਦ ਕੇਰਿਵਾਜੀ ਨੂੰ ਵਧਾਈ ਦਿੰਦਾ ਡਾਕਟਰ ਸੰਦੀਪ ਪਾਠਕ ਜੀ ਨੂੰ ਵਧਾਈ ਦਿੰਦਾ ਸਾਡੇ ਪਾਰਟੀ ਦੇ ਆਗੂਆਂ ਨੇ ਜਿਨ੍ਹਾਂ ਨੇ ਉੱਥੇ ਕੰਮ ਕੀਤਾ ਸਾਡੇ ਐਮਐਲਏ ਸਹਿਬਾਨ ਸਾਡੇ ਮੰਤਰੀ ਸਹਿਬਾਨ ਸਾਡੇ ਚੇਅਰਮੈਨ ਸਾਹਿਬ ਸਾਡੀ ਪਾਰਟੀ ਦੇ ਕਈ ਬਰਕਤ ਸਿਗੇ ਜਿਹੜੇ ਬਚਾਰੇ 20 ਦਿਨ ਲਗਾਤਾਰ ਕੰਮ ਕਰਦੇ ਉਹਨਾਂ ਨੂੰ ਸਭ ਨੂੰ ਅਰ ਮੈਂ ਸਭ ਤੋਂ ਵੱਧ ਵਧਾਈ ਦਿੰਦਾ ਵੈਸਟ ਦੇ ਲੋਕਾਂ ਨੂੰ ਜਿਨ੍ਹਾਂ ਨੇ ਆਪਣਾ ਕੀਮਤੀ ਵੋਟ ਜਿਹੜਾ ਉਹ ਮਾਨ ਸਾਹਿਬ ਦੀਆਂ ਨੀਤੀਆਂ ਲਈ ਪਾਇਆ ਔਰ ਅਸੀਂ ਸਾਡੇ ਦੇ ਇੱਕ ਹੋਰ ਜੁਮਿਆਂ ਦੀ ਵਧ ਗਈ ਹੈ ਕਿ ਅਸੀਂ ਜਿਹੜਾ ਪੰਜਾਬ ਦੇ ਲੋਕਾਂ ਦਾ ਵਿਕਾਸ ਜਿਹੜਾ ਉਹ ਹੋਲ ਕਰਨਾ ਮਾਨ ਸਾਹਿਬ ਦੀਆਂ ਨੀਤੀਆਂ ਨੂੰ ਜਿਹੜਾ ਕਰ ਕਰ ਖੜਨਾ ਸੋ ਮੇਰੀ ਸਭ ਨੂੰ ਬਹੁਤ-ਬਹੁਤ ਵਧਾਈ ਹੈ ਜੀ ਹਲਦ ਸਾਹਿਬ ਜਿਸ ਤਰ੍ਹਾਂ ਵਿਰੋਧੀ ਤੰਜ ਕਸਦੇ ਸੀ ਕਿ ਸੀਐਮ ਸਾਹਿਬ ਉਥੇ ਜਮਿੰਦਰ ਸ਼ਿਫਟ ਹੋ ਗਏ ਨੇ ਸਰਕਾਰ ਕਿਵੇਂ ਚੱਲੂਗੀ ਜਿਹੜੇ ਗਲੇ ਵਿੱਚ ਪ੍ਰਚਾਰ ਹੋ ਰਿਹਾ ਜਿਹੜੇ ਵਿਰੋਧੀ ਸੀਗੇ ਮੇਰੀ ਗੱਲ ਧਿਆਨ ਨਾਲ ਸੁਣੋ ਮਾਨ ਸਾਹਿਬ ਨੇ ਕਿਹਾ ਸੀਗਾ ਕਿ ਮੈਂ ਆਪਣਾ ਕਾਰੋਨਾ ਲਿਆ ਕਰਾਇ ਤੇ ਉਹਨਾਂ ਨੇ ਇਹ ਵੀ ਕਿਹਾ ਕਿ ਮੈਂ ਇਕੱਲਾ ਵੈਸ ਵੀ ਚੋਣ ਕਰਕੇ ਕਰ ਲੈਦੇ ਉਹਨਾਂ ਨੇ ਕਿਹਾ ਕਿ ਮਾਜੇ ਤੇ ਦਬਾਬੇ ਦੇ ਜਿਹੜੇ ਸਾਡੇ ਲੋਕ ਨੇ ਸਾਡੇ ਵਲੰਟੀਅਰ ਨੇ ਪਾਰਟੀ ਦੇ ਸਾਥੀ ਨੇ ਉਹਨਾਂ ਦੇ ਕੰਮ ਕਰਨ ਵਾਸਤੇ ਪੱਕੇ ਤੌਰ ਤੇ ਉਹਨਾਂ ਨੇ ਕੰਮ ਲਿਆ ਤੇ ਪ੍ਰਤਾਪ ਬਾਜਵਾ ਕਹਿੰਦਾ ਸੀਗਾ ਕਿ 13 ਤਰੀਕ ਨੂੰ ਵੈਸਤੇ ਦੇ ਲੋਕ ਜਿਹੜੇ ਆ ਭਗਵੰਤ ਮਾਨ ਦਾ ਮੰਜਾ ਇੱਥੋਂ ਚੁੱਕ ਕੇ ਸਤੌ ਵਿੱਚ ਢਾ ਦੇਣਗੇ। ਸੋ ਮੈਂ ਅੱਜ ਕਾਂਗਰਸੀਆਂ ਨੂੰ ਕਹਿੰਦਾ ਕਿ ਕਾਂਗਰਸੀ ਪ੍ਰਤਾਪ ਬਾਜਵੇ ਦਾ ਚੰਡੀਗੜ੍ਹ ਦੇ ਦਫ਼ਤਰ ਚੋਂ ਮੰਜਾ ਚੁੱਕ ਕੇ ਕਾਨੂੰਨ ਆਂ ਦੀ ਸ਼ੰਭ ਦੇ ਵਿੱਚ ਢਾ ਕੇ ਆਉਣ ਜਿੱਥੇ ਬੰਦਾ ਬੰਦਾ ਬੜੀ ਦੂਦ ਉਹਨੂੰ ਪਤਾ ਲੱਗੇ ਕਿ ਕਿੱਦਾਂ ਇਦਾਂ ਦੇ ਕਮੈਂਟ ਕਰੀਦੇ ਆ। ਬਾਜਵੇ ਦਾ ਮੰਜਾ ਚੁੱਕਣ ਲਈ ਤਿੰਨ ਚਾਰ ਬੰਦਿਆਂ ਦੀ ਲੋੜ ਨਹੀਂ 10-15 ਕਾਂਗਰਸੀਆਂ ਦੀ ਲੋੜ ਪਊਗੀ। ਉਹਨਾਂ ਨੂੰ ਹੁਣੇ ਆਪਣਾ ਉੱਥੋਂ ਦਾ ਮੰਜਾ ਚੁੱਕਣਾ ਚਾਹੀਦਾ। ਉਹ ਰਾਵੀ ਦਰਿਆ ਦੇ ਕੰਡੇ ਕਾਨੂੰਆਨ ਦੀ ਸ਼ੰਭ ਵਿੱਚ ਢਾ ਕੇ ਆਉਣਾ ਚਾਹੀਦਾ ਜਿਹੜੇ ਇੱਕ ਮਿੰਟ ਕਰਦੇ ਸੀਗੇ। ਹੁਣ ਕਾਂਗਰਸ ਸਾਹਿਬ ਕਹਿੰਦੇ ਕਿ ਕਿਤਨੇ ਕਿਤੇ ਏ.ਐਮ ਦੇ ਵਿੱਚ ਹੇਰਾਫੇਰੀ ਹੋਈ ਆ ਪਿਛਲੇ 2 ਦਿਨ ਤੋਂ ਆਮ ਆਦਮੀ ਪਾਰਟੀ ਨੇ ਹਰ ਤਰ੍ਹਾਂ ਦਾ ਹੱਤਖੰਡਾ ਜਲੰਧਰ ਦੇ ਵਿੱਚ ਬਣਾਇਆ। ਉਹ ਕੀ ਕਹਿੰਦੇ ਉਹਨਾਂ ਦਾ ਛੱਡੋ ਉਹਨਾਂ ਉਹ ਦਾ ਬੜਾ ਕੁਝ ਕਹਿਣਗੇ। ਜਦੋਂ ਉੱਥੋਂ ਚੰਨੀ ਜੀ ਪੌਣੇ 2 ਲੱਖ ਦੀ ਲੀਡ ਨਾਲ ਜਿੱਤੇ ਉਦੋਂ ਏ.ਐਮ ਵਿੱਚ ਝਗੜਾ ਹੋਇਆ ਸੀ ਕੋਈ। ਕਾਂਗਰਸ ਦੀ ਕੀ ਗੱਲ ਕਾਂਗਰਸ ਸਾਧ ਘਾਤੀ ਸਾਹਿਬ ਅਸੀਂ ਕਹਿੰਦੇ ਸੀ ਕਿ ਲੋਕ ਸਭਾ ਦੇ ਮੁੱਦੇ ਹੋਰ ਨੇ ਸਟੇਟ ਦੇ ਮੁੱਦੇ ਹੋਰ ਨੇ ਅਸੀਂ ਤੁਹਾਨੂੰ ਕਹਿ ਜਿਓ ਸਟੇਟ ਦੀਆਂ ਜੋੜਾ ਹੋਣ ਗਿਆ ਤੁਸੀਂ ਦੇਖਿਓ ਲੋਕ ਮਾਨ ਸਾਹਿਬ ਦੇ ਹੱਕ ਦੇ ਵਿੱਚ ਕਿੰਨਾ ਵੋਟਾਂ ਪਾਉਂਦੇ ਆ ਜਦੋਂ ਨੈਸ਼ਨਲ ਇਸ਼ੂ ਨੇ ਉਦੋਂ ਹੋਰ ਚੀਜ਼ਾਂ ਹੁੰਦੀਆਂ ਜਦੋਂ ਸਟੇਟ ਦੇ ਇਸ਼ੂ ਆ ਉਦੋਂ ਹੋਰ ਚੀਜ਼ਾਂ ਹੁੰਦੀਆਂ ਸੋ ਅੱਜ ਦਾ ਜਿਹੜਾ ਫਤਵਾ ਉਹ ਦੋਧੀਆਂ ਦੇ ਮੂੰਹ ਦੇ ਉੱਤੇ ਇੱਕ ਕਰਾਰੀ ਚਪੇੜ ਹੈ ਜਾਖੜ ਸਾਹਿਬ ਚੰਨੀ ਸਾਹਿਬ ਇਹ ਜਿਹੜੇ ਬੰਦੇ ਬੇਤੁਕੀ ਐ ਸਟੇਟਮੈਂਟਾਂ ਦਿੰਦੇ ਜਿਹੜੇ ਕਹਿੰਦਾ ਜੀ ਜਿਹੜੇ ਵੀ ਸੁਭਨੇ ਲੈਂਦੇ ਸਰਕਾਰ ਡੁੱਟ ਜਾਣੀ ਹੈ ਜੀ ਮਾਨ ਨੂੰ ਗੱਦੀ ਤੋਂ ਲਾ ਦੇਣਾ ਹੈ ਉਹਨਾਂ ਦੇ ਮੂੰਹ ਤੇ ਵੀ ਇੱਕ ਕਰਾਰੀ ਚਬੇੜ ਹੈ ਮਾਨ ਸਾਹਿਬ ਆਪ ਪੰਜ ਨਹੀਂ ਅਗਲੇ 5 ਸਾਲ ਵੀ ਆਉਣ ਵਾਲੇ 10 ਸਾਲ ਮਾਨ ਸਾਹਿਬ ਨੂੰ ਕੋਈ ਗੱਦੀ ਤੋਂ ਨਹੀਂ ਲਾ ਸਕਦਾ ਪੰਜਾਬ ਦੇ ਲੋਕ ਉਹਨਾਂ ਦਾ ਪ੍ਰਚਾਰ ਕਰਦੇ ਆ ਜਿਨ੍ਹਾਂ ਲੋਕਾਂ ਨੇ ਇਦਾਂ ਦਾ ਪ੍ਰਚਾਰ ਕੀਤਾ ਹੈ ਉਹਨਾਂ ਦੇ ਮੂੰਹ ਦੇ ਉੱਤੇ ਕਰਵਾ ਦਾ ਇੱਕ ਥੱਪੜ ਆ ਬਹੁਤ ਵੱਡਾ ਥੈਂਕ ਯੂ